ਸ਼ਹਿਰ ਦੇ ਇੱਕ ਘਰ ਦੇ ਵਿੱਚ ਅੱਜ ਨਕਲੀ ਪੁਲਿਸ ਕਰਮਚਾਰੀ ਬਣ ਕੇ ਦਾਖਲ ਹੋਏ ਤਿੰਨ ਵਿਅਕਤੀਆਂ ਵਿੱਚੋਂ ਇੱਕ ਨੂੰ ਮੁਹੱਲਾ ਵਾਸੀਆਂ ਦੀ ਮਦਦ ਦੇ ਨਾਲ ਕਾਬੂ ਕਰਦੇ ਹੋਏ ਪੁਲਿਸ ਹਵਾਲੇ ਕਰ ਦਿੱਤਾ ਗਿਆ ਹੈ। ਤੇ ਦੱਸ ਦਈਏ, ਥਾਣਾ ਸਿਟੀ ਤਰਨਤਾਰਨ ਪੁਲਿਸ ਨੇ ਕਾਬੂ ਕੀਤੇ ਮੁਲਜ਼ਮ ਖਿਲਾਫ ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਮਲਜੀਤ ਸਿੰਘ ਨੇ ਦੱਸਿਆ ਹੈ ਕਿ ਦੁਪਹਿਰ ਤੋਂ ਬਾਅਦ ਕੈਚੀ ਵਾਲੇ ਬਾਜ਼ਾਰ ਵਿੱਚੋਂ ਵਰਿੰਦਰ ਕੱਪੜੇ ਵਾਲੇ ਦਾ ਫੋਨ ਆਉਂਦਾ ਹੈ ਕਿ ਮੇਰੇ ਘਰ ਤਿੰਨ ਵਿਅਕਤੀ ਜਿਹੜੇ ਨੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਸਾਡੇ ਘਰ ਔਰਤਾਂ ਨੂੰ ਜਿਹੜਾ ਹੈ ਉਹ ਜੋ ਕਿ ਕੱਲੀਆਂ ਸੀ ਉਹਨਾਂ ਨੂੰ ਡਰਾ ਧਮਕਾ ਰਹੇ ਨੇ। ਤੇ ਉੱਥੇ ਹੀ ਪੁਲਿਸ ਨੂੰ ਜਦੋਂ ਅ, ਸੱਦਿਆ ਗਿਆ, ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਮੌਕੇ ਤੇ ਪਹੁੰਚੀ ਪੁਲਿਸ ਨੂੰ ਆਂਦੇ ਦੇਖ ਕੇ ਤਿੰਨ ਵਿਅਕਤੀ ਜਿਹੜੇ ਨੇ ਉਹ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਤੇ ਦੱਸ ਦਈਏ, ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਵਿਅਕਤੀ ਬਲਜੀਤ ਸਿੰਘ ਉਰਫ ਬੱਗਾ ਨੂੰ ਕਾਬੂ ਕਰ ਲਿਆ ਗਿਆ ਹੈ, ਜਦਕਿ ਬਲਜੀਤ ਸਿੰਘ ਉਰਫ ਬੱਗਾ ਦੀ ਤਲਾਸ਼ੀ ਲੈਣ ਤੇ ਪੁਲਿਸ ਨੂੰ ਜਿਹੜਾ ਹੈ ਕੋਈ ਵੀ ਆਈਡੀ ਕਾਰਡ ਜਾਂ ਫਿਰ ਪੱਕਾ ਸਬੂਤ ਨਹੀਂ ਮਿਲਿਆ, ਪਰ ਆਏ ਜ਼ਰੂਰ ਸਨ। ਇੰਜ ਜਾਪਦਾ ਹੈ ਕਿ ਜਿਵੇਂ ਪੁਲਿਸ ਦੇ ਮੁਲਾਜ਼ਮ ਹੋਣ। ਤੇ ਉੱਥੇ ਹੀ ਮਾਮਲਾ ਦਰਜ ਕਰਨ ਵਾਰਸਾਂ ਦੇ ਬਿਆਨ ਤੇ ਦਰਜ ਕੀਤਾ ਗਿਆ ਹੈ ਤੇ ਬਾਰੀਕੀ ਦੇ ਨਾਲ ਪੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੀ ਪਤਾ ਅ, ਚੱਲ ਸਕਦਾ ਹੈ ਕਿ ਕਿਸ ਕਹਾਣੀ ਦੇ ਮੱਦੇਨਜ਼ਰ ਜਿਹੜੇ ਨੇ ਇਹ ਤਿੰਨ ਵਿਅਕਤੀ ਆਏ ਸੀ ਤੇ ਕੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਪੁਲਿਸ ਵੱਲੋਂ ਫਿਲਹਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਵੀਨਾ ਰਾਣੀ ਹੈ ਜੀ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਹਾਂ, ਨੂਰ ਦੀ ਬਾਜ਼ਾਰ, ਕੱਚਰ ਪਾਣ ਵਾਲੀ ਗਲੀ।
ਮਾਤਾ, ਕੀ ਗੱਲ ਹੋਈ ਹੈ?
ਗੱਲ ਭਾਜੀ ਕੁਛ ਵੀ ਨਹੀਂ, ਇਹ ਤਿੰਨ ਜਣੇ ਗਏ ਨੇ ਤੇ ਅਸੀਂ ਬੂਹਾ ਖੋਲਤਾ ਹੈ ਤੇ ਇਹ ਕਹਿੰਦੇ ਨੇ ਅਸੀਂ ਆਏ ਆ, ਪੁਲਿਸ ਵਾਲੇ ਅਫਸਰ ਆ ਅਸੀਂ, ਅਸੀਂ ਫਿਰੋਜ਼ਪੁਰ ਤੋਂ ਆਏ ਆ ਤੁਹਾਡੇ ਨਾਲ, ਦੂਜਾ ਉਹ ਸੀ ਆ ਸੀ।
ਆਇਆ।
ਤੇ ਅਸੀਂ ਆਖਿਆ ਵੀ ਅਸੀਂ ਦੂਜਾ ਸਾਡਾ ਰਾਜੀਨਾਮਾ ਹੋ ਗਿਆ ਸਾਰਾ, ਸਰਪੰਚ ਨੇ ਕਰਾਇਆ ਏ, ਉਹ ਸਾਨੂੰ ਰਜਿਸਟਰੀਆਂ ਵਿਖਾਓ, ਸਾਨੂੰ ਰਾਜੀਨਾਮਾ ਵਿਖਾਓ। ਉਹ ਮੈਂ ਪੇਟੀ ਪੂਟੀ ਲੱਗ ਗਈ ਫਰੋਲਣ, ਵਿੱਚੋਂ ਕਾਗਜ਼ ਪੱਤਰ ਕੱਢੇ ਨੇ, ਇਹਨਾਂ ਨੂੰ ਵਿਖਾਏ ਨੇ, ਇਹਨਾਂ ਫੋਟੋ ਫੋਟੋ ਖਿੱਚੀ ਗਏ। ਤੇ ਸਾਨੂੰ ਦੂਜਾ ਉਹ ਵਹੁਟੀ ਸਗੋਂ ਆਂਦੀ ਹੈ ਵੀ ਤੁਹਾਨੂੰ ਚਾਹ ਬਣਾਉਣੇ ਆ, ਕ- ਕੌਫੀ ਬਣਾ ਦਿੰਦੇ ਆ। ਨਹੀਂ ਨਹੀਂ, ਆਖੇ ਤੂੰ ਇੱਥੇ ਬਹਿ ਜਾ। ਮੈਨੂੰ ਵੀ ਆਂਦੇ ਮਾਤਾ ਹੁਣੇ ਆਖੇ ਲੇਡੀ ਪੁਲਿਸ ਆਉਂਦੀ ਏ ਤੇ ਉਹ ਤੈਨੂੰ ਚੁੱਕ ਕੇ ਤੇ ਲੈ ਜਾਏਗੀ, ਐਵੇਂ ਨਹੀਂ ਤੁਸੀਂ ਮੰਨਣਾ, ਤੁਸੀਂ ਇਹ ਉਵੇਂ ਮੰਨੋਗੇ। ਤੇ ਮੁੜ ਕੇ ਸਾਡਾ ਬੂਹਾ ਬਾਹਰਲਾ ਗੇਟ ਬੰਦ ਕਰਤਾ ਨੇ, ਸਾਨੂੰ ਦੁੱਧ ਵੀ ਨਹੀਂ ਲੈਣ ਦਿੱਤਾ, ਉਹ ਸਾਡਾ ਦੁੱਧ ਵੀ ਲੰਘ ਗਿਆ। ਤੇ ਸਾਨੂੰ ਅਹ, ਬਸ ਸਾਨੂੰ ਧਮਕਾਉਂਦੇ ਡਰਾਉਂਦੇ ਰਹੇ ਨੇ, ਅਸੀਂ ਤੁਹਾਨੂੰ ਤੁਹਾਡੇ ਮੁੰਡੇ ਨੂੰ ਚੁੱਕ ਕੇ ਲੈ ਜਾਣਾ ਹੈ, ਤੈਨੂੰ ਚੁੱਕ ਕੇ ਲੈ ਜਾਣਾ ਹੈ। ਤੇ ਪੈਸੇ ਵੀ ਦੂਜਾ ਸੀ, ਅਸੀਂ ਸਾਰਾ ਕੁਝ ਤੁਹਾਡਾ ਇਨਕੁਆਰੀ ਕਰਨੀ ਹੈ, ਤੁਹਾਡੇ ਬੈੱਡ ਫਰੋਲਣੇ ਨੇ, ਤੁਹਾਡੀਆਂ ਪੇਟੀਆਂ ਫਰੋਲਣੀਆਂ ਨੇ, ਅਸੀਂ ਸਾਰੀ ਇਨਕੁਆਰੀ ਕਰਨੀ ਤੁਹਾਡੀ।
ਪੈਸੇ ਮੰਗਦੇ ਸੀ ਕੋਈ? ਵਰਦੀ ਪਾਈ ਸੀ ਉਹਨਾਂ ਨੇ?
ਨਹੀਂ ਜੀ, ਕੋਈ ਵਰਦੀ ਨਹੀਂ ਸੀ ਪਾਈ।
ਪਾਈ ਸੀ ਮੁੰਡਾ ਕਹਿੰਦਾ।
ਪੁਲਿਸ ਦੀ ਵਰਦੀ ਪਾਈ ਸੀ?
ਕਿੰਨੇ?
ਉਹ ਖਾਕੀ ਪੱਗ ਬੰਨੀ ਤੇ ਲਾਲ ਲਾਲ ਬੂਟ ਪਾਏ।
ਖਾਕੀ ਪੱਗ ਸੀ ਤੇ ਖਾਕੀ ਬੂਟ ਸੀ ਉਹਦੇ, ਤੇ ਆਂਦੇ ਸੀ ਅਸੀਂ ਪੁਲਿਸ ਵਾਲੇ ਆ, ਅਸੀਂ ਫਿਰੋਜ਼ਪੁਰੋਂ ਆਏ ਆ।
ਪਿਸਤੌਲ ਵੀ ਗਿਆ ਸੀ?
ਪਿਸਤੌਲ ਵੀ ਹੈਗੇ ਸੀ, ਉਹਨਾਂ ਦੋਵਾਂ ਕੋਲ ਹੈਗੇ ਸੀ, ਇਹਦੇ ਕੋਲ ਨਹੀਂ ਸੀ ਹੈਗਾ।
ਬਾਕੀ ਕਾਹਦਾ ਕੰਮ ਕਰਦੇ ਘਰ ਦੇ ਤੁਹਾਡੇ?
ਕੋਈ ਨਹੀਂ ਜੀ, ਇਹ ਵਿਚਾਰਾ ਕਿਸੇ ਦੁਕਾਨ ਤੇ ਲੱਗਾ ਹੈ।
ਠੀਕ ਹੈ।
ਹਾਂ, ਇਹ ਤੇ ਕੱਪੜੇ ਵਾਲੀ ਦੁਕਾਨ ਤੇ ਆ ਬਸ।
ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੋਈ ਨੂਰ ਦੀ ਅਹ, ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਆਏ ਆ।
ਐਜ਼ ਏ ਪੁਲਿਸ ਅਫਸਰ, ਅਹ, ਪੁਲਿਸ ਵਾਲੇ ਬਣ ਕੇ, ਪਰ ਸਿਵਲ 'ਚ ਹੀ ਹੈ, ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ- ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਆ, ਜਿਹੜਾ ਲੋਹਾਰਕੇ ਦਾ ਰਹਿਣ ਵਾਲਾ, ਤੇ ਹੁਣ ਉਹਨੂੰ ਜੋ ਸਟੇਟਮੈਂਟ ਲਿਖਾਉਂਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਤੇ ਪਹਿਲਾਂ ਵੀ ਕੋਈ ਕੇਸ ਦਰਜ ਸਰ ਇਹ ਤੇ?
ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ ਚਾਰ ਸੌ ਵੀਹ ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ?
ਦੂਜਿਆਂ ਦੇ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਂ ਨੂੰ ਪਤਾ ਸਰ?
ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਉਹ ਇਹਦੇ ਨਾਲ ਹੀ ਆਏ ਸੀ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਕੋਈ ਸਰ ਵੈਪਨ ਵੂਪਨ ਕੋਈ ਬਰਾਮਦ ਹੋਇਆ ਹੋਵੇ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ।
ਤੇ ਕੋਈ ਨੁਕਸਾਨ ਵੀ ਹੋਇਆ? ਕੋਈ ਪੈਸ- ਪੈਸੇ ਵੀ ਖੜੇ ਇਹਨਾਂ ਨੇ ਸਰ?
ਨਹੀਂ, ਉਹਨੂੰ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਠੀਕ ਹੈ ਜੀ।